ਹੈਲੋ ਜੀ, Sat shri akal ji. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਤਾਂ ਦਾਲ ਨੂੰ ਤੜਕਾ ਲਾਉਂਦੀ ਸੀ। ਦਾਲ ਬਣਾਈ ਆਪਾਂ ਅੱਜ ਮੂੰਗੀ ਮਸਰੀ, ਮੂੰਗੀ ਮਸਰੀ ਦੀ ਦਾਲ ਬਣਾਵਾਂਗੇ। ਕਈ ਦਿਨ ਹੋ ਗਏ ਸਬਜ਼ੀ ਬਣਾਉਂਦੇ ਨੂੰ ਲਗਾਤਾਰ, ਤੇ ਅੱਜ ਮੈਂ ਕਿਹਾ ਚੱਲ ਦਾਲ ਬਣਾਉਂਦੇ ਹਾਂ। ਬੱਚੇ ਕਹਿੰਦੇ ਦਾਲ ਬਣਾਓ ਅੱਜ। ਲਓ ਜੀ, ਪਿਆਜ਼ ਭੁੱਜ ਗਿਆ ਆਪਣਾ, ਟਮਾਟਰ ਪਾ ਦਿੰਦੇ ਹਾਂ ਵਿੱਚ। ਘਰ ਦੀ ਸਬਜ਼ੀ ਹੋਈ ਕਰਕੇ ਉਹ ਝੱਟ ਹੀ ਹੋ ਜਾਂਦੀ ਆ ਵੀ ਰੋਜ਼ ਸਬਜ਼ੀ ਲਗਾਤਾਰ ਹੀ ਬਣਦੀ ਰਹੀ। ਤੇ ਹੁਣ ਫੇਰ ਤੋੜਨ ਵਾਲੀ ਹੋਈ, ਅੱਜ ਫੇਰ ਸਬਜ਼ੀ ਤੋੜਨੀ ਆ। ਜਦੋਂ ਘਰ ਦੀ ਸਬਜ਼ੀ ਹੋ ਜਾਂਦੀ ਆ, ਲੱਗਣ ਲੱਗ ਪੈਂਦੀ ਆ, ਫਿਰ ਰੋਜ਼ ਨਾ ਰੋਜ਼ ਸਬਜ਼ੀ ਲੱਭਦੀ ਰਹਿੰਦੀ ਆ, ਕਦੇ ਕੋਈ ਸਬਜ਼ੀ, ਕਦੇ ਕੋਈ ਸਬਜ਼ੀ। ਅੱਗੇ ਦਿਨ ਬਣਾਈ ਸੀ ਜਿੱਦਾਂ ਕਰੇਲੇ ਤੋੜ ਲਏ, ਬਤਾਊਂ ਤੋੜ ਲਏ, ਭਿੰਡੀਆਂ ਤੋੜ ਲਈਆਂ। ਉਹ ਤੋਂ ਬਾਅਦ 'ਚ ਘੀਆ, ਕੱਦੂ, ਲੌਕੀ ਦੀ ਬਾਲਟੀ ਭਰ ਕੇ ਤੋੜ ਤੋੜੀ। ਅੱਜ ਫੇਰ ਸਬਜ਼ੀਆਂ ਹੋਈਆਂ ਤੋੜਨ ਵਾਲੀਆਂ। ਅੱਜ ਬਣਾਈ ਮੂੰਗੀ ਮਸਰੀ। ਦੁਪਹਿਰ ਨੂੰ ਜਾਂ ਰਾਤ ਨੂੰ ਚੌਲ ਬਣਾਵਾਂਗੇ ਨਾਲ। ਹੁਣ ਰੋਟੀ ਬਣਾ ਲਈ ਆ, ਦੁਪਹਿਰ ਨੂੰ ਜਾਂ ਰਾਤ ਨੂੰ ਚੌਲ ਬਣਾਵਾਂਗੇ। ਲਓ ਜੀ, ਮਸਾਲਾ ਭੁੱਜ ਗਿਆ ਆਪਣਾ ਤੇ ਹੁਣ ਆਪਾਂ ਦਾਲ ਪਾ ਦਿੰਦੇ ਹਾਂ। ਘੀ ਛੱਡਤਾ ਮਸਾਲੇ ਨੂੰ।
ਦਾਲ ਆਪਾਂ ਇੱਦਾਂ ਖੁੱਲ੍ਹੀ ਪਕਾਈ ਸੀਗੀ, ਸੀਟੀਆਂ ਨਹੀਂ ਲਵਾਈਆਂ, ਇਹ ਝੱਟ ਹੀ ਬਣ ਜਾਂਦੀ ਮੂੰਗੀ ਮਸਰੀ। ਦਾਲ ਆਪਾਂ ਨੂੰ ਬਣਾਉਣੀ ਵੀ ਇੱਦਾਂ ਚਾਹੀਦੀ ਆ, ਸੀਟੀਆਂ ਨਹੀਂ ਲਵਾਉਣੀਆਂ ਚਾਹੀਦੀ, ਕੁੱਕਰ ਦੇ ਵਿੱਚ ਨਹੀਂ ਬਣਾਉਣੀ ਚਾਹੀਦੀ। ਪਾਣੀ ਹੋਰ ਪਾਉਣ ਦੀ ਲੋੜ ਨਹੀਂ ਵਿੱਚ, ਇਹ ਹਜੇ ਪਤਲੀ ਹੈ, ਇਹਨੂੰ ਮਾੜੇ ਜਿਹੇ ਨਾਲ ਰਝਾ ਲਾਂਗੇ, ਗਾੜ੍ਹੀ ਹੋ ਜੂਗੀ। ਇੱਥੇ ਨਾ ਟੋਕਰੇ ਦੇ ਵਿੱਚ ਕਬੂਤਰਾਂ ਦੇ ਬੱਚੇ ਸੀਗੇ ਦੋ, ਅਤੇ ਬੇਟਾ ਉਹਨਾਂ ਦੀ ਵੀਡੀਓ ਬਣਾਉਂਦਾ ਸੀ, ਬਣਦੀ ਨਹੀਂ ਸੀ, ਮਸਾਂ ਹੀ ਬਣਾਈ ਵੀਡੀਓ। ਟੋਕਰਾ ਤਾਂ ਟੰਗਿਆ ਸੀਗਾ, ਇਹਦੇ ਵਿੱਚ ਅਸੀਂ ਅੱਗੇ ਲਸਣ ਪਾ ਕੇ ਇੱਦਾਂ ਤਾਂ ਟੰਗਿਆ ਸੀ ਟੋਕਰਾ, ਅਤੇ ਉਹ ਖਾਲੀ ਸੀਗਾ ਹੁਣ, ਅਤੇ ਉਹਦੇ ਵਿੱਚ ਹੁਣ ਬੱਚੇ ਸੀ। ਮੈਂ ਧਾਰ ਚੋਂਦੀ ਸੀਗੀ ਅਤੇ ਇਹਨਾਂ ਦੀ ਆਵਾਜ਼ ਆਉਂਦੀ ਸੀਗੀ ਕਬੂਤਰਾਂ ਦੀ, ਅਤੇ ਫਿਰ ਉਦੋਂ ਪਤਾ ਲੱਗਾ ਸਾਨੂੰ ਇੱਥੇ ਬੱਚੇ ਆ ਕਬੂਤਰ ਦੇ, ਦੋ ਬੱਚੇ ਆ ਕਬੂਤਰ ਦੇ ਵਿੱਚ। ਇੱਥੇ ਮੈਂ ਮੱਝ ਦੀ ਧਾਰ ਚੋਂਦੀ ਸੀ। ਆਪਣੀ ਮੱਝ ਵੀ ਸੂ ਪਈ ਆ, ਕੱਲ੍ਹ ਮੱਝ ਸੂਈ ਆ ਰਾਤ ਰਾਤ ਨੂੰ। ਪਹਿਲਾਂ ਤਾਂ ਮੈਂ ਨਾ ਕੱਲ੍ਹ ਰਾਤ ਨੂੰ ਬਾਰਾਂ ਵਜੇ ਤੱਕ ਜਾਗਦੀ ਰਹੀ, ਮੱਝ ਵੱਲ ਦੇਖਦੀ ਰਹੀ, ਠੀਕ ਠਾਕ ਸੀਗਾ, ਕਿ ਪਤਾ ਸੀ ਵੀ ਮੱਝ ਨੇ ਸੂ ਪੈਣਾ ਆ। ਮੁੜ ਕੇ ਬਾਰਾਂ ਵਜੇ ਮੈਨੂੰ ਨੀਂਦ ਆ ਗਈ, ਅੱਖ ਹੀ ਨਹੀਂ ਖੁੱਲ੍ਹੀ, ਮੇਰੀ ਜਾਗ ਹੀ ਨਹੀਂ ਆਈ। ਫਿਰ ਮੈਂ ਸਵੇਰ ਨੂੰ ਸਾਢੇ ਚਾਰ ਗਈ ਹਾਂ ਪਸ਼ੂਆਂ ਵੱਲ, ਅਤੇ ਉਦੋਂ ਵੇਖਿਆ ਜਾ ਕੇ ਅਤੇ ਮੱਝ ਸੂਈ ਹੋਈ।
ਮੱਝ ਨੇ ਕੱਟਾ ਦਿੱਤਾ, ਕੱਟਾ ਮਗਰ ਪਿਆ ਸੀ। ਫਿਰ ਮੈਂ ਆਣ ਕੇ ਬੇਟੇ ਨੂੰ ਉਠਾਇਆ ਅਤੇ ਫਿਰ ਅਸੀਂ ਮੱਝ ਥੱਲੇ ਪਹਿਲਾਂ ਸਫਾਈ ਕੀਤੀ ਸਾਰੀ, ਗੋਹਾ ਸਾਰਾ ਜਿੰਨਾ ਸਾਰਾ ਪਾਸੇ ਕਰਕੇ ਫਿਰ ਥੱਲੇ ਤੂੜੀ ਦਾ ਛਾਣ ਜਿਹਾ ਜਿਹੜਾ ਹੁੰਦਾ ਉਹ ਥੱਲੇ ਖਿਲਾਰਿਆ, ਸੁੱਕਾ ਕੀਤਾ ਥੋੜ੍ਹਾ ਸਾਰਾ ਹੀ। ਫਿਰ ਕੱਟੇ ਨੂੰ ਚੱਕ ਕੇ ਅਸੀਂ ਮੂਹਰੇ ਰੱਖਿਆ ਮੱਝ ਦੇ। ਫਿਰ ਅਸੀਂ ਬਾਕੀ ਪਸ਼ੂਆਂ ਦੀਆਂ ਧਾਰਾਂ ਚੋਈਆਂ, ਧਾਰਾਂ ਚੋ ਕੇ ਫਿਰ ਅਸੀਂ ਕੱਟੇ ਨੂੰ ਚੁੰਘਾਇਆ। ਇਹ ਵੀਡੀਓ ਅੱਜ ਹੀ ਬਣਾਈ ਆ ਤਾਂ ਅੱਜ ਹੀ ਪਾ ਦੇਣੀ ਆ ਆਪਾਂ। ਰੋਜ਼ ਰੋਜ਼ ਨਾਲ ਜਿੱਦਾਂ ਵੀਡੀਓ ਜਿੱਦਾਂ ਬਣਾਈ ਤੇ ਆਪਾਂ ਇੱਦਾਂ ਹੀ ਪਾ ਦਈਦੀ ਆ ਬਣਾ ਕੇ, ਨਹੀਂ ਰੱਖ ਹੁੰਦੀ ਹੈਗੀ। ਜਿੱਦਾਂ ਇੱਕ ਦਿਨ ਜਿੱਦਾਂ ਅੱਜ ਬਣਾ ਲਈ ਆ, ਇਹ ਕੱਲ੍ਹ ਨੂੰ ਪਾਤੀ, ਜਿਹੜੀ ਕੱਲ੍ਹ ਬਣਾਉਣੀ ਆ ਪਰਸੋਂ ਨੂੰ ਪਾਤੀ। ਕਈ ਵੇਲੇ ਬਣ ਜਾਂਦੀ ਹੈ, ਕਈ ਵੇਲੇ ਨਹੀਂ ਬਣਦੀ ਵੀਡੀਓ। ਇਹ ਆਪਾਂ ਅੱਜ ਬਣਾਈ, ਅੱਜ ਹੀ ਪਾ ਦੇਣੀ ਆ। ਅਤੇ ਇੱਥੇ ਹਜੇ ਇਹਦੇ ਲੱਤਾਂ ਨੂੰ, ਮੱਝ ਦੇ ਨੂੰ ਸੋਜ ਬਹੁਤ ਸੀਗੀ। ਇਹਦੇ ਲੱਤਾਂ ਨੂੰ ਸੋਜ ਪੈ ਜਾਂਦੀ ਆ, ਲੇਵੇ ਨੂੰ ਤਾਂ ਨਹੀਂ ਸੀ, ਲੱਤਾਂ ਨੂੰ ਸੋਜ ਸੀ ਇਹਦੇ।
ਲੱਤਾਂ ਨੂੰ ਕਿੰਨੀ ਸੋਜ ਪਈ ਹੈ।
ਬੇਟੇ ਨੂੰ ਦਿਖਾਉਂਦੀ ਪਈ ਮੈਂ ਲੱਤਾਂ ਨੂੰ ਸੋਜ ਪਈ ਹੋਈ ਆ ਕਿੰਨੀ ਇਹਦੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੁਹਾਡੀ ਸਪੋਰਟ ਦੀ ਲੋੜ ਹੈ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਆ। ਜਿਹੜੇ ਭੈਣ ਭਰਾ ਨਵੇਂ ਜੁੜਦੇ ਆ ਨਾਲ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਹੜੀਆਂ ਭੈਣਾਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਜਦ ਤੱਕ ਲਈ Sat shri akal ji.